ਸਵਾਗਤ ਆ ਜੀ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵੀਰ ਠੀਕ ਠਾਕ ਹੋਣਗੇ ਤੇ ਖੁਸ਼ ਹੋਣਗੇ। ਤੇ ਅੱਜ ਬਾਈ ਵੀਡੀਓ ਦੇ ਵਿੱਚ ਆਪਾਂ ਪਹਿਲਾਂ ਵੀ ਕਿਹਾ, ਬਾਈ ਉਹਨਾਂ ਨੂੰ ਦੱਸਣਾ ਸੀਗਾ ਵੀ ਕਿਹੜੇ ਕਿਹੜੇ ਇੰਪਲੀਮੈਂਟ ਤੇ ਸਬਸਿਡੀ ਆਈ ਆ, ਤੇ ਹਜੇ ਪੂਰਾ ਕਲੀਅਰ ਨਹੀਂ ਹੋਇਆ ਬਾਈ ਕਿਹੜੇ ਕਿਹੜੇ ਇੰਪਲੀਮੈਂਟ ਤੇ ਸਬਸਿਡੀ ਆਈ ਆ। ਵਿੱਚ ਕਹੀ ਜਾਂਦੇ ਆ ਵੀ ਰੂਟਾਵੇਟਰ ਤੇ ਵੀ ਆਉਣੀ ਆ ਐਸਸੀ ਵੀਰਾਂ ਨੂੰ, ਤੇ ਵਿੱਚ ਕਹੀ ਜਾਂਦੇ ਆ ਵੀ ਇਕੱਲੇ ਜਨਰਲ ਵੀਰਾਂ ਨੂੰ ਆਉਣੀ ਆ, ਹਨਾ। ਹਜੇ ਕਲੀਅਰ ਨਹੀਂ ਹੋਇਆ ਪੱਕਾ, ਤੇ ਅੱਜ ਸ਼ਾਮ ਤੱਕ ਕਲੀਅਰ ਹੋ ਜਾਊਗਾ। ਤੇ ਆਪਾਂ ਕੱਲ੍ਹ ਨੂੰ ਤੁਹਾਨੂੰ ਵੀਡੀਓ ਬਾਈ ਅਪਲੋਡ ਕਰ ਦਾਂਗੇ ਵੀ ਕਿਹੜੇ ਕਿਹੜੇ ਇੰਪਲੀਮੈਂਟਾਂ ਤੇ ਜਿਹੜੀ ਸਬਸਿਡੀ ਆਉਣੀ ਆ, ਸਾਰੀ ਵੀਡੀਓ 'ਚ ਦੱਸ ਦਾਂਗੇ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ। ਤੇ ਅੱਜ ਬਾਈ ਇੱਕ ਤੁਹਾਨੂੰ ਚੀਜ਼ ਦਿਖਾਉਣੀ ਆ। ਤੇ ਕਈ ਵੀਰ ਕਹਿੰਦੇ ਹੁੰਦੇ ਨੇ ਵੀ Shaktimaan ਦਾ ਜਿਹੜਾ ਰੋਟਾਵੇਟਰ ਆ, ਉਹਦਾ ਰੇਟ ਬਹੁਤ ਜ਼ਿਆਦਾ ਵਾ। ਜਿਵੇਂ ਆਮ ਰੋਟਾਵੇਟਰ 8 ਫੁੱਟੇ 80-90 ਹਜ਼ਾਰ ਦੇ, ਲੱਖ ਤੱਕ, 1 ਲੱਖ 10 ਹਜ਼ਾਰ, 20 ਤੱਕ ਮਿਲ ਜਾਂਦੇ ਆ। ਤੇ Shaktimaan ਦਾ ਜਿਹੜਾ 8 ਫੁੱਟਾ ਰੋਟਾਵੇਟਰ ਆ ਬਾਈ ਜੀ, ਉਹਦਾ ਰੇਟ ਬਾਕੀਆਂ ਨਾਲੋਂ 10-15 ਹਜ਼ਾਰ ਰੁਪਈਆ, 20 ਹਜ਼ਾਰ ਰੁਪਈਆ ਜ਼ਿਆਦਾ ਹੁੰਦਾ ਵਾ। ਤੇ ਅੱਜ ਬਾਈ ਆਪਣੇ ਕੋਲ ਇੱਕ ਰੋਟਾਵੇਟਰ ਆਇਆ Shaktimaan ਦਾ, ਤੇ ਮਾਡਲ ਬਾਈ ਉਹਦੀ, ਜੇ ਮਾਡਲ ਦੀ ਗੱਲ ਕਰੀਏ ਤਾਂ ਮਾਡਲ ਉਹ 2015 ਮਾਡਲ ਆ ਜੀ। ਰੈਗੂਲਰ ਮਾਡਲ ਆ, ਜਿਹੜਾ ਥੱਲੇ ਵਾਲਾ ਮਾਡਲ ਆ, ਉਹ ਅੱਜ ਖੋਲ੍ਹਿਆ ਹੋਇਆ, ਤੁਹਾਨੂੰ ਆਪਾਂ ਦਿਖਾਵਾਂਗੇ। ਤੇ ਉਹ ਬਾਈ ਉਹਨਾਂ ਨੇ ਨਾ ਪਹਿਲੀ ਵਾਰ ਖੁਲ੍ਹਾਇਆ 2015 ਤੋਂ ਬਾਅਦ, ਤੇ ਬਾਈ ਉਹਨਾਂ ਨੇ ਤੇਲ ਤੂਲ ਉਹਦਾ ਚੇਂਜ ਨਹੀਂ ਕੀਤਾ ਕਾਫੀ ਟਾਈਮ ਦਾ। ਤੇ ਉਹਦੇ ਵਿੱਚ ਗਰਾਰੀਆਂ ਨਿਕਲਣੀਆਂ ਬਾਈ, ਬਿਲਕੁਲ ਨਵੀਆਂ ਗਰਾਰੀਆਂ ਨਿਕਲਣੀਆਂ। ਨਾਲੇ ਬਾਈ ਤੁਸੀਂ ਟਾਪਾ ਦੇਖਿਓ, ਉਹਦੇ ਵਿੱਚ ਤੇਲ ਵੀ ਨਹੀਂ ਸੀਗਾ, ਮਿੱਟੀ ਰਲੀ ਪਈ ਸੀ, ਬਾਈ ਹੋਣੀ ਉਦਾਂ ਹੀ ਚਲਾਈ ਗਏ। ਤੇ ਗਰਾਰੀਆਂ ਦਾ ਦੰਦਾ ਬਾਈ ਮਾੜਾ ਜਿਹਾ ਵੀ ਘਸਿਆ ਨਹੀਂ ਹੈਗਾ, ਨਾ ਟੁੱਟਿਆ। ਨਾਲੇ 2015 ਤੋਂ ਬਾਅਦ ਅੱਜ ਖੁੱਲ੍ਹਿਆ ਵਾ। ਤੁਹਾਨੂੰ ਅੱਜ ਦਿਖਾਵਾਂਗੇ ਤੇ ਕੁਆਲਿਟੀ ਦੇਖਿਓ, ਉਸੇ ਕੁਆਲਿਟੀ ਕਰਕੇ, ਉਸੇ ਚੀਜ਼ ਕਰਕੇ ਜਿਹੜਾ Shaktimaan ਦੇ ਰੇਟਾਂ, ਜਿਹੜਾ ਰੂਟਾਵੇਟਰਾਂ ਦਾ ਬਾਈ ਰੇਟ ਜ਼ਿਆਦਾ ਹੁੰਦਾ। ਤੇ ਵੀਡੀਓ ਦੇ ਵਿੱਚ ਬਣੇ ਰਹੋ, ਆਪਾਂ ਤੁਹਾਨੂੰ ਸਾਰੀ ਚੀਜ਼ ਦਿਖਾਵਾਂਗੇ ਵੀ ਕੀ ਕੀ ਫਰਕ ਆ ਜੀ। ਬਣੇ ਰਹੋ ਵੀਡੀਓ 'ਚ ਇੱਦਾਂ ਹੀ। ਲਓ ਜੀ, ਆਪਾਂ ਪਹੁੰਚ ਗਏ ਮਾਛੀਵਾੜਾ ਸਾਹਿਬ ਵਾਲੀ ਡੀਲਰਸ਼ਿਪ ਤੇ। ਤੇ ਇੱਥੇ ਬਾਈ ਆਪਾਂ ਇੱਕ ਰੋਟਾਵੇਟਰ ਖੋਲ੍ਹਿਆ Shaktimaan company ਦਾ, ਰੈਗੂਲਰ ਮਾਡਲ ਆ। ਜੇ ਮਾਡਲ ਦੀ ਗੱਲ ਕਰੀਏ, 2015 ਮਾਡਲ ਆ। 2015 ਤੋਂ ਬਾਅਦ ਅੱਜ ਪਹਿਲੀ ਵਾਰ ਰੋਟਾਵੇਟਰ ਖੁੱਲ੍ਹਿਆ, ਤੁਹਾਨੂੰ ਦਿਖਾ ਦਿੰਦੇ ਆਪਾਂ। ਬਾਈ ਉਹਨਾਂ ਨੇ ਵੀਰੇ ਇਹਦੇ ਵਿੱਚ ਬਾਈ ਹੋਣੀ ਕਹਿੰਦੇ ਅਸੀਂ ਤੇਲ ਨਹੀਂ ਚੇਂਜ ਕੀਤਾ ਬਹੁਤ ਟਾਈਮ ਦਾ ਹੀ। ਤੇ ਗਰਾਰੀਆਂ ਬਾਈ ਦੇਖੋ, ਜਿਹਨੂੰ ਆਪਾਂ ਬ੍ਰਾਂਡ ਕਹਿ ਦਿੰਦੇ ਆ ਵੀ ਮਹਿੰਗਾ ਕਾਹਤੇ ਮਿਲਦਾ Shaktimaan ਦਾ ਰੋਟਾਵੇਟਰ। ਤੇ ਕਈ ਵਾਰ ਵੀਰੇ ਕਹਿੰਦੇ ਹੁੰਦੇ ਆ ਬਾਈ ਰੋਟਾਵੇਟਰ ਬਹੁਤ ਮਹਿੰਗਾ Shaktimaan ਦਾ, ਉਹ ਹੁਣ ਤੁਹਾਨੂੰ ਦਿਖਾਉਂਦੇ ਆ ਕਾਹਤੇ ਮਹਿੰਗਾ। ਦੇਖੋ ਗਰਾਰੀਆਂ ਜਿਹੜੀਆਂ ਵਿੱਚੋਂ ਨਿਕਲੀਆਂ ਬਾਈ। ਵੀਰੇ 2015 ਮਾਡਲ ਦੀਆਂ ਗਰਾਰੀਆਂ ਨਾਲ ਦੀਆਂ ਓਰੀਜਨਲ ਦੇਖੋ, ਉਦਾਂ ਦੀਆਂ ਹੀ ਉਦਾਂ ਹੀ ਪਈਆਂ ਬਾਈ, ਕਿਤੋਂ ਵੀ ਦੰਦਾ ਨਹੀਂ ਮਰਿਆ। ਤੇ ਆਹ ਇਹਦੀ ਸੈਂਟਰ ਵਾਲੀ ਗਰਾਰੀ ਆ ਵੱਡੀ, ਆਹ ਦੇਖੋ ਇਹਦਾ ਵੀ ਦੰਦਾ ਉੱਕਣੇ ਚੌਰਸ ਪਿਆ ਉੱਤੋਂ ਲਓ, ਉਦਾਂ ਹੀ ਪਈ ਆ ਗਰਾਰੀ। ਤੇ ਗਰਾਰੀ ਦੀ ਹਾਲਤ ਤੇ ਬੈਰਿੰਗ ਦੀ ਹਾਲਤ ਦੇਖ ਕੇ ਲਾ ਲਓ ਵੀ ਕਿੰਨਾ ਇਹ ਗਾਰੇ 'ਚ ਮਿੱਟੀ 'ਚ ਚੱਲਿਆ ਹੋਇਆ ਵਾ, ਮਤਲਬ ਜਮਾਂ ਹੀ ਤੇਲ ਹੈ ਨਹੀਂ ਸੀਗਾ। ਆਹ ਦੇਖੋ, ਆਹ ਬੈਰਿੰਗ ਵੀ ਬਿਲਕੁਲ ਟੁੱਟਿਆ ਪਿਆ ਬੈਰਿੰਗ। ਬਾਕੀ ਹੁਣ ਤੁਹਾਨੂੰ ਟਾਪਾ ਦਿਖਾ ਦਿੰਦੇ ਆ ਜੀ। ਆਹ ਦੇਖੋ ਟਾਪਾ ਇਹਦਾ, ਆ ਦੇਖੋ ਕਿਵੇਂ ਕਚਰਾ ਪਿਆ ਵਿੱਚ, ਆ ਦੇਖੋ, ਦੇਖੋ ਕਚਰਾ ਕਿਵੇਂ ਪਿਆ। ਤੇਲ ਚੇਂਜ ਹੀ ਨਹੀਂ ਹੋਇਆ ਬਾਈ ਕਾਫੀ ਟਾਈਮ ਦਾ। ਬਾਈ ਕਹਿੰਦੇ ਸਾਨੂੰ ਘੱਟੋ ਘੱਟ ਵੀ 4-5 ਸਾਲ ਹੋ ਗਏ, ਅਸੀਂ ਤੇਲ ਹੀ ਨਹੀਂ ਚੇਂਜ ਕੀਤਾ, 4 ਸਾਲ, 5 ਸਾਲ। ਤੇ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਬਾਈ, ਰੂਟਾਵੇਟਰ ਨਾਲ ਇੰਨਾ ਧੱਕਾ ਹੋਣ ਦੇ ਬਾਵਜੂਦ ਵੀ ਕੁਝ ਨਹੀਂ ਹੋਇਆ ਬਾਈ। ਸਿਰਫ ਇਹਦੀ ਸੀਲ ਲੀਕ ਹੋਈ ਆ, ਉਹ ਪਾਉਣੀ ਆ, ਸੀਲ ਪੈ ਕੇ ਬਿਲਕੁਲ ਓਕੇ ਹੋ ਜਾਣਾ। ਇੱਕ ਬੈਰਿੰਗ ਟੁੱਟਿਆ। ਤੇ ਬਾਕੀ ਆਹ ਗਰਾਰੀਆਂ ਤੁਸੀਂ ਦੇਖ ਲਓ, ਇੰਨਾ ਚਿਰ ਇਹਦੇ ਮਿੱਟੀ 'ਚ ਵੀ ਚੱਲੀਆਂ, ਤੁਸੀਂ ਇਹਦੀ ਹਾਲਤ ਦੇਖ ਸਕਦੇ ਹੋ ਵੀ ਕਿੱਦਾਂ ਦੀ ਆ। ਦੇਖੋ, ਜਮਾਂ ਹੀ ਮਿੱਟੀ ਲੱਗੀ ਹੋਈ ਆ, ਦੇਖੋ ਜੰਮੀ ਪਈ ਆ, ਤੇ ਉਦਾਂ ਹੀ ਬਾਈ ਹੁਣੀ ਚਲਾਈ ਗਏ। ਤੇ ਗਰਾਰੀਆਂ ਬਾਈ ਦੇਖ ਲਓ, ਆ ਦੇਖੋ, ਉਦਾਂ ਹੀ ਦੰਦੇ ਪਏ ਆ, ਕਿਤੋਂ ਨਹੀਂ ਦੰਦਾ ਪੂਰੇ ਆ, ਨਾ ਕਿਤੋਂ ਗਈਆਂ ਨੇ ਗਰਾਰੀਆਂ ਤਿੰਨੇ। ਤੇ ਇਹ ਹੁੰਦੀ ਆ ਬਾਈ ਕੁਆਲਿਟੀ। ਇਸੇ ਕਰਕੇ Shaktimaan ਦਾ ਜਿਹੜਾ ਰੂਟਾਵੇਟਰ ਆ ਬਾਈ ਜੀ, ਉਹ ਸਾਰੀਆਂ ਕੰਪਨੀਆਂ ਨਾਲੋਂ ਮਹਿੰਗਾ ਰੂਟਾਵੇਟਰ ਆ। ਜਿਵੇਂ ਹੁਣ 15 ਮਾਡਲ ਆ ਜੀ ਇਹ, ਹੁਣ ਆਪਾਂ ਕਹਿ ਲਈਏ ਤਾਂ ਕਈ ਤਾਂ 70-70, 80-80 ਹਜ਼ਾਰ ਦੇ ਵੀ ਬਾਈ ਰੂਟਾਵੇਟਰ ਮਿਲਦੇ ਨੇ, ਠੀਕ ਆ ਨਾ? 90,000 ਦਾ ਵੀ 7 ਫੁੱਟਾ ਮਿਲ ਜਾਂਦਾ, ਪਰ Shaktimaan ਦਾ 7 ਫੁੱਟਾ 1,52,000 ਦਾ। ਉਹ ਜਿਹੜਾ 50-60 ਹਜ਼ਾਰ ਰੁਪਈਆ ਜਾਂ 30-40 ਹਜ਼ਾਰ ਰੁਪਈਆ ਵੱਧ ਲੈਂਦੇ ਆ, ਇਹ ਕੱਲੀਆਂ ਗਰਾਰੀਆਂ ਦੀ ਕੁਆਲਿਟੀ ਆ। ਹਲੇ ਹਰੇਕ ਚੀਜ਼ ਦੇ ਵਿੱਚ ਕੱਲੀ ਕੱਲੀ ਜਿਹੜੀ ਪੂਰੀ ਪ੍ਰੋਪਰ ਕੁਆਲਿਟੀ ਆ ਜੀ। ਨਾ ਇਹ ਚੱਲਣ ਲੱਗਿਆ ਕੰਬਦਾ, ਜਿਹੜੇ ਵਰਤਦੇ ਉਹਨਾਂ ਨੂੰ ਪਤਾ ਹੀ ਆ ਵੀ ਕਿੱਦਾਂ ਦੀ ਚੀਜ਼ ਆ ਜੀ ਇਹ। ਬਾਕੀ ਆ ਤੁਹਾਡੇ ਸਾਹਮਣੇ ਆ, ਨਿਰੇ ਗਾਰੇ 'ਚ ਜਿਰਬਲ 'ਚ ਚੱਲੀਆਂ ਗਰਾਰੀਆਂ ਉਦਾਂ ਹੀ ਪਈਆਂ, ਬੈਰਿੰਗ ਟੁੱਟ ਕੇ ਵੀ ਵਿੱਚ ਗਿਰ ਗਿਆ। ਬਾਕੀ ਤੁਹਾਨੂੰ ਮੈਂ ਟਾਪਾ ਵੀ ਦਿਖਾਇਆ ਵਾ। ਇਹ ਜਿਹੜੀ ਕੁਆਲਿਟੀ ਆ, ਇਸੇ ਚੀਜ਼ ਦੀ Shaktimaan company ਜਿਹੜੇ ਵੱਧ ਪੈਸੇ ਲੈਂਦੀ ਆ। ਆਪਾਂ ਕਹਿੰਦੇ ਨੇ ਨਾ ਵੀ ਪੈਸੇ ਵੱਧ ਲੈ ਲਏ ਜਾਂ Shaktimaan ਦਾ ਮਹਿੰਗਾ ਰੂਟਾਵੇਟਰ, ਇਸੇ ਕਰਕੇ ਮਹਿੰਗਾ ਵਾ ਜੀ, ਇਸ ਕੁਆਲਿਟੀ ਕਰਕੇ ਮਹਿੰਗਾ ਵਾ ਜੀ। ਹੁਣ ਇਹਦਾ ਕੀ ਹੋਣਾ, ਬੈਰਿੰਗ ਪਾ ਕੇ, ਸੀਲ ਪਾ ਕੇ, ਤੇਲ ਪਾ ਕੇ ਚੱਲ ਪੈਣਾ। ਗਰਾਰੀਆਂ ਉਦਾਂ ਦੀਆਂ ਨਵੀਆਂ ਦੀਆਂ ਨਵੀਆਂ ਪਈਆਂ 15 ਮਾਡਲ ਦੀਆਂ ਵੀ। ਫਿਰ ਬਿਲਕੁਲ ਨਵਿਆਂ ਵਰਗਾ ਹੀ ਹੋ ਜਾਣਾ ਇਹ ਸਾਰਾ ਸਿਸਟਮ। ਬਾਕੀ ਹੁਣ ਇਹਨੂੰ ਕਰਦੇ ਆ ਸੈਟਿੰਗ, ਸੀਲ ਸੂਲ ਇਹਦੀ ਪਾਉਂਦੇ ਆ। ਤੇ ਕੰਮ ਇਹਦਾ ਦੋਵੇਂ ਪਾਸੇ ਹੋਇਆ, ਆਹ ਬੈਰਿੰਗ ਵੀ ਪੈਣਾ ਇੱਧਰ ਵਾਲਾ। ਇਹ 'ਚ ਵੀ ਬਾਈ ਉਹਨਾਂ ਨੇ ਕਦੇ ਗਲੀਸ ਗਲੂਸ ਕਹਿੰਦੇ ਬਹੁਤ ਇੱਕ ਵਾਰ ਕਰਿਆ ਸੀਗਾ, ਮੁੜ ਕੇ ਕਰਿਆ ਹੀ ਨਹੀਂ। ਆ ਦੇਖੋ, ਇਹ ਵੀ ਟੁੱਟਿਆ ਹੋਇਆ ਬੈਰਿੰਗ, ਇਹ ਵੀ ਬੈਰਿੰਗ ਪਾਉਣਾ ਨਵਾਂ ਤੇ ਗਰੀਸ ਗਰੂਸ ਕਰਕੇ ਸਾਰਾ ਕੁਝ ਓਕੇ ਕਰਕੇ ਫੇਰ ਬਾਈ ਉਹਨਾਂ ਨੂੰ ਅੱਜ ਤੋਰਾਂਗੇ ਇੱਥੋਂ। ਤੇ ਬਾਕੀ ਹੁਣ ਦੇਖੋ, ਇੱਕ ਹੋਰ ਰੂਟਾਵੇਟਰ ਆਉਣ ਵਾਲਾ ਪੁਰਾਣਾ, ਉਹਦੀ ਵੀ ਸਰਵਿਸ ਕਰਨੀ, ਉਹਦਾ ਕੱਲਾ ਤੇਲ ਤੂਲ ਚੇਂਜ ਕਰਨਾ। ਲਓ ਬਾਈ ਜੀ, ਆਹ ਉੱਪਰ ਵਾਲਾ ਗੇਅਰ ਵੀ ਆਪਾਂ ਬਾਈ ਹੁਣ ਪੱਟ ਏ ਲਿਆ, ਤੇਲ ਬਹੁਤ ਜ਼ਿਆਦਾ ਖਰਾਬ ਨਿਕਲਿਆ ਚੋਂ। ਤੇ ਗਰਾਰੀਆਂ ਬਾਈ ਦੇਖੋ ਜੀ ਨਾਲ ਦੀਆਂ, ਇਹਦੀਆਂ ਵੀ ਪੂਰੀਆਂ ਐਨ ਨਵੀਆਂ ਗਰਾਰੀਆਂ ਨਿਕਲੀਆਂ ਨੇ। ਤੇ ਗੇਅਰ ਬਿਲਕੁਲ ਓਕੇ। ਗੁਰਚਰਨ, ਗੇਅਰ ਠੀਕ ਆ ਬਾਈ ਜਮੇ?
ਗੇਅਰ ਠੀਕ ਆ, ਬੈਰਿੰਗ ਵੀ ਠੀਕ ਨੇ।
ਹੈਂ?
ਬੈਰਿੰਗ ਵੀ ਸਹੀ ਨੇ ਤਾਂ।
ਬੈਰਿੰਗ ਅੰਦਰ ਵਾਲੇ ਤਾਂ ਸਹੀ ਨੇ ਨਾ, ਉਹਦੇ 'ਚ ਪਾਣੀ ਨਹੀਂ ਨਾ ਪਿਆ। ਤੇ ਫਰੰਟ ਵਾਲੀ ਸੀਲ ਨੂੰ ਲੀਕ ਹੋਈ ਹੋਈ ਆ ਨਾ?
ਉਹ ਸੀਲ ਲੀਕ ਆ।
ਤੇ ਜਿਹੜੀ ਗੁੱਲੇ ਵਾਲੀ ਸੀਲ ਆ, ਗਾਂ ਵਾਲੀ ਫਰੰਟ ਵਾਲੀ, ਉਹ ਲੀਕ ਹੋਈ ਹੋਈ ਆ, ਉਹ ਪਾਵਾਂਗੇ। ਉਹ ਵੀ ਨਾਲ ਦੀ ਉਹ ਪੱਟਣ ਲੱਗੇ ਹੋਏ ਨੇ, ਉਹ ਵੀ ਨਾਲ ਦੀ ਉਹ ਸੀਲ ਆ ਜੀ।
ਤੇ ਜਾਣੀ ਮਹਿੰਗਾ ਜ਼ਰੂਰ ਮਿਲਦਾ Shaktimaan ਦਾ ਰੋਟਾਵੇਟਰ, ਪਰ ਕੁਆਲਿਟੀ ਇੱਕ ਨੰਬਰ ਹੋਊਗੀ। ਸਾਡਾ ਬਾਈ ਆ ਗਿਆ। ਹੋਰ ਬਾਈ, ਕੀ ਹਾਲ ਚਾਲ ਆ?
ਵਧੀਆ ਬਾਈ, ਤੁਸੀਂ ਸੁਣਾਓ?
ਓਕੇ ਵੀਰੇ। ਦਫ਼ਤਰ ਦਾ ਕੰਮ ਕਿਵੇਂ ਚੱਲਦਾ ਬਾਈ?
ਸਹੀ ਚੱਲੀ ਜਾਂਦਾ।
ਓਕੇ ਆ। ਤੇ ਬਾਕੀ ਬੈਰਿੰਗ ਬੂਰਿੰਗ ਪੱਟ ਕੇ ਵੀ ਓਕੇ ਕਰਕੇ ਦੱਸਾਂਗੇ ਬਾਈ ਜੀ। ਬਾਕੀ ਬਾਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਕਿਵੇਂ ਤੁਹਾਨੂੰ ਆਪਾਂ ਘਰੇ ਬੈਠੇ ਵੀ ਤੁਸੀਂ ਰੋਟਾਵੇਟਰ ਦੀਆਂ ਸੀਲਾਂ ਸੂਲਾਂ ਸਾਰਾ ਕੁਝ ਕਰ ਸਕਦੇ ਹੋ ਬਾਈ ਜੀ, ਕੋਈ ਔਖੀ ਗੱਲ ਨਹੀਂ ਹੈਗੀ। ਸਾਈਡ ਵਾਲੇ ਟਾਪਾ ਖੋਲ੍ਹੋ ਜੀ, ਟਾਪਾ ਖੋਲ੍ਹ ਕੇ ਤਿੰਨੇ ਗਰਾਰੀਆਂ ਬਾਹਰ ਕੱਢ ਲਓ। ਗਰਾਰੀਆਂ ਬਾਹਰ ਕੱਢ ਕੇ ਜਿਹੜੀ ਸਾਈਡ ਵਾਲੀ ਬਲੇਡ ਆ ਪੱਟ ਦਿਓ ਬਸ, ਫਿਰ ਆਪਣੀ ਸੀਲ ਪਾ ਦਿਓ, ਲੀਕ ਕਰ ਦਿਓ ਦੁਬਾਰਾ ਉੱਦਾਂ ਹੀ, ਯਾਨੀ ਕਿ ਸੀਲ ਪਾ ਕੇ ਕੱਸ ਦਿਓ। ਕੋਈ ਐਡੀ ਔਖੀ ਗੱਲ ਨਹੀਂ ਹੈਗੀ ਸੀਲ ਪਾਉਣੀ ਵੀ। ਤੇ ਉਧਰ ਉਹਦੇ ਵਿੱਚ ਵੀ ਤਿੰਨ ਚਾਰ ਬੈਰਿੰਗ ਹੁੰਦੇ ਨੇ, ਤਿੰਨ ਇੱਕੋ ਨੰਬਰ ਦੇ ਹੁੰਦੇ ਨੇ, 30209 ਵਾਲੇ ਤੇ ਇੱਕ 11 ਦਾ ਹੁੰਦਾ। ਤੇ ਉਹ ਚਾਰੇ ਬੈਰਿੰਗ ਪਾ ਕੇ ਉਹ ਵੀ ਗੇਅਰ ਕੱਸ ਜਾਂਦਾ। ਕੋਈ ਇਹ 'ਚ ਵੱਡੀ ਗੱਲ ਹੈ ਨਹੀਂ ਯਾਨੀ ਕਿ ਰੋਟਾਵੇਟਰ 'ਚ ਫਿੱਟ ਕਰਨਾ। ਬਾਕੀ ਹੁਣ ਫਰੰਟ ਵਾਲੀ ਸੀਲ ਕਰਾਂਗੇ ਚੇਂਜ, ਚੇਂਜ ਕਰਕੇ ਇਹਨੂੰ ਫੇਰ ਤੋਰਾਂਗੇ, ਯਾਨੀ ਕਿ ਪ੍ਰੋਪਰ ਕੰਮ ਕਰਕੇ ਚੈੱਕ ਕਰਕੇ ਫੇਰ ਬਾਈ ਉਹਨਾਂ ਦਾ ਰੋਟਾਵੇਟਰ ਆਪਾਂ ਦੇਵਾਂਗੇ। ਲਓ ਜੀ, ਵੇਲਾ ਹੋ ਗਿਆ ਸ਼ਾਮ ਦਾ, 6 ਵੱਜ ਗਏ ਆ ਜੀ। ਤੇ ਹੌਲੀ ਹੌਲੀ ਹੁਣ ਸਮਾਨ ਅੰਦਰ ਲਾਉਣ ਲੱਗ ਗਏ। ਤੇ ਆ ਬੇਲਰ ਵੀ ਅੰਦਰ ਲਾਵਾਂਗੇ, ਇਹਦੀ ਕੱਲ੍ਹ ਨੂੰ ਰਿਪੇਅਰ ਚੱਲਣੀ ਆ। ਤੇ ਰੋਟਾਵੇਟਰ ਅੱਜ ਬਾਹਰ ਕੱਢ ਦਾਂਗੇ ਜਿਹੜਾ ਅੱਜ ਰਿਪੇਅਰ ਕਰਨ ਨੂੰ ਰੱਖਿਆ ਆ। ਤੇ ਆਹ ਲਿਆਂਦਾ ਬਾਈ ਧਾਗਾ BCS company ਦਾ। ਇਹ ਧਾਗਾ ਬਾਈ BCS ਦੀਆਂ ਮਸ਼ੀਨਾਂ 'ਚ ਪੈਂਦਾ, ਜਿਹੜੀ ਕਣਕ ਵੱਢ ਕੇ ਨਾਲ ਪੋਲੀਆਂ ਬੰਨ੍ਹ ਕੇ ਸੁੱਟਦੀ ਆ ਮਸ਼ੀਨ, ਰੀਪਰ ਬਾਈਂਡਰ, ਉਹਦੇ ਵਿੱਚ ਇਹ ਲੱਗਦਾ ਵਾ। ਤੇ ਸਾਡਾ ਤਾਂ ਕਾਫੀ ਧਾਗਾ ਲੱਗ ਜਾਂਦਾ ਵਾ, ਤੇ ਉਹ ਲਿਆ ਕੇ ਰੱਖਿਆ। ਕਿਸੇ ਨੇ ਵੀ ਰੀਪਰ ਬਾਈਂਡਰ ਦਾ ਧਾਗਾ ਲੈਣਾ ਹੋਇਆ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਜੀ, ਮਿਲ ਜਾਂਦਾ ਆਪਣੇ ਕੋਲ। ਤੇ ਆਹ ਲਾਉਣਾ ਅੰਦਰ, ਤੇ ਦੋਨੇ ਰੋਟਾਵੇਟਰ ਹੋ ਗਏ ਰੈਡੀ। ਆ ਵੀ ਕੱਲ੍ਹ ਦਾ ਪਿਆ ਵਾ, ਇਹਦੀ ਵਿਚਾਰੇ ਦੀ ਟਾਪਾ ਲਾਉਣਾ, ਇਹਦਾ ਟਾਪਾ ਹੀ ਨਹੀਂ ਲੱਗ ਰਿਹਾ ਕੱਲ੍ਹ ਪਰਸੋਂ ਦਾ, ਟਾਈਮ ਹੀ ਨਹੀਂ ਲੱਗ ਰਿਹਾ, ਕਿਉਂਕਿ ਸਾਡੇ ਕੋਲ ਹੋਰ ਰੋਟਾਵੇਟਰ ਆਈ ਜਾਂਦੇ ਆ ਰਿਪੇਅਰ ਨੂੰ। ਜਿਵੇਂ ਆ Shaktimaan ਦਾ ਆਇਆ ਸੀ, ਬਲੇਡ ਵੀ ਪਾਤੇ। ਬਾਕੀ ਇਹਦੀਆਂ ਗਰਾਰੀਆਂ ਤੁਹਾਨੂੰ ਆਪਾਂ ਵੀਡੀਓ 'ਚ ਦਿਖਾਇਆ ਕੀ ਕੀ ਸਿਸਟਮ ਸੀਗਾ। ਆਹ ਦੇਖੋ, ਆ ਹੁਣ ਧੋ ਕੇ ਰੱਖੀ ਆ ਗਰਾਰੀ। ਤੇ ਦੇਖੋ ਬਾਈ ਜੀ, ਆ ਜਿਹੜੇ ਉੱਪਰ ਵਾਲੇ ਦੰਦੇ ਆ ਨਾ ਜੀ, ਇਹ ਵੀ ਚੌਰਸ ਦੇ ਚੌਰਸ ਪਏ ਆ। ਨਾਲੇ ਬਾਕੀ ਤੁਹਾਡੇ ਸਾਹਮਣੇ ਹੀ ਆ ਬਾਈ ਜੀ, ਕਿੰਨਾ ਇਹਦਾ ਮਤਲਬ ਗੰਦ ਮੰਦ ਸੀਗਾ ਵਿੱਚ, ਮਿੱਟੀ ਮੁੱਟੀ 'ਚ ਚੱਲੇ ਆ। ਤੇ ਹੁਣ ਬਾਈ ਆਪਾਂ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ, ਕਿਸੇ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਰਿਕੁਐਸਟ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਿਆ ਨਹੀਂਗਾ ਬਈ ਇਹ।